ਹਾਂ, ਬਹੁਤ ਵਧੀਆ ਰਿਹਾ ਜੀ, ਬੜਾ ਉਤਸ਼ਾਹ ਸੀ ਲੋਕਾਂ। ਕਾਕਾ ਰਣਦੀਪ ਹੋਰਾਂ ਨੇ ਤੇ ਸਾਧੂ ਸਿੰਘ ਧਰਮਸੋਤ ਹੋਰਾਂ ਦੀ ਸਾਰੀ ਟੀਮ ਨੇ ਬਹੁਤ ਹੀ ਮਿਹਨਤ ਨਾਲ ਇਕੱਠ ਕੀਤਾ ਹੈਗਾ ਔਰ ਬੜਾ ਅਸਰਦਾਰ ਰਿਹਾ ਪ੍ਰੋਗਰਾਮ। ਲੋਕਾਂ 'ਚ ਬੜਾ ਉਤਸ਼ਾਹ ਹੈ ਕਾਂਗਰਸ ਪਾਰਟੀ ਨੂੰ ਜਿਤਾਉਣ ਲਈ, ਵੋਟਾਂ ਪਾਉਣ ਲਈ। ਮੈਂ ਬਹੁਤ ਮਸ਼ਕੂਰ ਹਾਂ ਸਾਰੀ ਟੀਮ ਨਾਭਾ ਦੇ, ਜਿਨ੍ਹਾਂ ਨੇ ਇੰਨੀ ਮਿਹਨਤ ਨਾਲ ਇਹ ਪ੍ਰੋਗਰਾਮ ਕੀਤਾ ਹੈਗਾ। ਖਾਸ ਤੌਰ ਤੇ ਨੌਜਵਾਨ ਨੇਤਾ ਜਿਹੜੇ ਆਪਣੇ ਸ਼ਹਿਰੀ ਪ੍ਰਧਾਨ ਨੇ ਹੈਗਾ, ਹਾਂਜੀ, ਵਿਵੇਕ ਸਿੰਗਲਾ ਜੀ ਔਰ ਬਿੱਟੂ ਜੀ, ਉਹਨਾਂ ਦੀ ਨੌਜਵਾਨ ਲੀਡਰਸ਼ਿਪ ਥੱਲੇ ਜੋ ਇੰਨਾ ਅਸਰ, ਇੰਨਾ ਬੜਾ ਵੱਡਾ ਇਕੱਠ ਹੋਇਆ, ਉਹਨਾਂ ਨੇ ਅਣਥੱਕ ਮਿਹਨਤ ਕੀਤੀ ਇੱਕ ਪੂਰਾ ਹਫ਼ਤਾ, ਤੇ ਬਾਕੀ ਆਸ਼ੀਰਵਾਦ ਸੀਗਾ ਬਾਕੀ ਸਾਰੇ ਬਜ਼ੁਰਗਾਂ ਦਾ। ਮੈਂ ਬਹੁਤ ਧੰਨਵਾਦੀ ਇਹਨਾਂ ਦਾ ਜੀ।
ਰੱਖੀ ਹੈ, ਜਿਹਨੇ ਪ੍ਰੋਗਰਾਮ ਉਡੀਕਣਾ ਹੈ, ਇਹ ਦਫ਼ਤਰ 'ਚ ਨੋਟ ਕਰਾਇਆ ਕਰੋ। ਮੇਰੀ ਹੱਥ ਜੋੜ ਕੇ ਪ੍ਰਾਰਥਨਾ ਹੈ, ਦਫ਼ਤਰ ਦੇ ਤਹਿਤ ਪ੍ਰੋਗਰਾਮ ਬਣਿਆ ਕਰਾਂਗੇ, ਫਿਰ ਮਹੰਤ ਜੀ ਉਹਨੂੰ ਕੋਆਰਡੀਨੇਟ ਕਰਿਆ ਕਰਨਗੇ। ਔਰ ਦਫ਼ਤਰ ਚਲਾਉਣਾ ਕੋਈ ਸੁਖਾਲਾ ਨਹੀਂ। ਜਿਹਨੇ ਮਾਲੀ ਮਦਦ ਕੋਈ ਮਾੜੀ ਮੋਟੀ ਕਰਨੀ ਹੋਏ, ਉਹ ਦਫ਼ਤਰ 'ਚ ਆਪਣੀ ਦਰਜ ਕਰਾ ਕੇ ਇਹ ਦੋਹੇ ਭਾਈ ਵੀਰਾਂ ਨੂੰ ਜਾ ਕੇ ਇੱਥੇ ਮਦਦ ਕਰਨ, ਤਾਂ ਕਿ ਸਾਡਾ ਦਫ਼ਤਰ ਲਗਾਤਾਰ ਚੱਲਦਾ ਰਹੇ ਔਰ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਰਹਿ ਸਕੇ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਜਿੰਨੇ ਵੀ ਆਪਣੇ ਨਾਭੇ ਸ਼ਹਿਰ ਤੋਂ, ਸਾਰੇ ਪਿੰਡਾਂ ਤੋਂ ਔਰ ਸ਼ਹਿਰ ਤੋਂ ਔਰ ਬੀਬੀਆਂ ਜੋ ਮਾਤਾਵਾਂ ਇੱਥੇ ਐਡੇ ਇਕੱਠ ਨਾਲ ਆ ਪਹੁੰਚੇ ਨੇ, ਮੈਂ ਸਾਡੇ ਚਰਨਜੀਤ ਬਾਤਿਸ਼ ਜੀ, ਮੈਂ ਬਾਤਿਸ਼ ਸਾਹਿਬ ਬਾਰੇ ਇੱਕ ਕਹਿਣਾ ਚਾਹੁੰਦਾ ਕਿ ਇਹਨਾਂ ਦੀ ਬਦੌਲਤ ਪਿਛਲੇ 3 ਦਿਨ ਤੋਂ ਮੈਨੂੰ ਨਹੀਂ ਲੱਗਦਾ ਇਹ ਸੁੱਤੇ ਹੋਣਗੇ। ਇਹ ਜਿਹੜਾ ਅੱਜ ਗਾਂਧੀ ਸਾਹਿਬ, ਇਹ ਸਾਡੇ ਚਰਨਜੀਤ ਬਾਤਿਸ਼ ਜੀ ਸਟੇਜ ਸਾਂਭੀ ਖੜੇ ਆ, ਇਹ ਸਾਧੂ ਸਿੰਘ ਦੀ ਕੋਠੀ ਸਾਂਭੀ ਖੜੇ ਆ। ਇਹਨਾਂ ਦੀ ਬਹੁਤ ਬਦੌਲਤ ਹੈ ਜੋ ਅੱਜ ਐਡਾ ਬੜਾ ਇਕੱਠ ਹੋਇਆ। ਮੈਂ ਇਹਨਾਂ ਦਾ ਕੋਟਨ ਕੋਟ ਧੰਨਵਾਦ ਕਰਦਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਚਰਨਜੀਤ ਆਪਣੇ ਬਾਤਿਸ਼ ਜੀ, ਜੋ ਪਹਿਲਾਂ ਵੀ ਸੇਵਾ ਨਿਭਾਉਂਦੇ ਰਹੇ ਨੇ, ਸਾਡਾ ਬਹੁਤ ਹੀ ਦੇਖਿਆ, ਹਰ ਇੱਕ ਬੰਦੇ ਨੂੰ ਇਹ ਜਾਣਦਾ, ਪੁਰਾਣਾ ਸਾਥੀ ਆ। ਤੇ ਸਾਡੇ ਦੋਏ ਜਿਹੜੇ ਵਿਵੇਕ ਸਿੰਗਲਾ ਜੀ, ਬਲਵਿੰਦਰ ਬਿੱਟੂ ਸਾਡਾ ਦਿਹਾਤੀ ਦਾ ਪ੍ਰਧਾਨ, ਹਰੀ ਸੇਠ, ਇਕੱਠੇ ਇੱਥੇ ਬੈਠ ਕੇ ਦਫ਼ਤਰ ਨੂੰ ਚਲਾਉਣਗੇ। ਜੋ ਪ੍ਰੋਗਰਾਮ, ਚਾਹੇ ਕਾਕਾ ਜੀ, ਚਾਹੇ ਕੋਈ ਮੇਰਾ, ਚਾਹੇ ਸਾਧੂ ਸਿੰਘ ਜੀ ਦਾ, ਇੱਥੋਂ ਤੁਸੀਂ ਪ੍ਰੋਗਰਾਮ ਲੈਣਾ, ਉਰੇ ਤੁਸੀਂ ਬਣੂਗਾ ਪ੍ਰੋਗਰਾਮ। ਇਹ ਸਾਨੂੰ ਹੁਕਮ ਕਰਨਗੇ ਵੀ ਆਹ ਅਸੀਂ ਪ੍ਰੋਗਰਾਮ ਦਿੱਤੇ ਤੇ ਅਸੀਂ ਉਸ ਪ੍ਰੋਗਰਾਮਾਂ ਤੇ ਅਸੀਂ ਪਹੁੰਚਾਂਗੇ। ਬਾਤਿਸ਼ ਸਾਹਿਬ ਜਜ਼ਬਾਤੀ ਹੋ ਗਿਆ, ਇਹਦੇ ਨਾਲ ਆਗਾਜ਼ ਜਿਹੜਾ ਚੋਣ ਦਾ, ਉਹ ਸਰਦਾਰ ਸਾਧੂ ਸਿੰਘ ਦੇ ਅੱਜ ਮਾੜਾ ਸਮਾਂ, ਉਹਦੇ ਸਾਥੀ ਸੁੱਚੇ ਹੋਣੀਂ ਖੜੇ ਨੇ ਸੌਲੀ ਵਾਲੇ, ਉਹਨਾਂ ਦੇ ਪਿੱਛੇ ਭਰਾ ਵੀ ਬੈਠੇ ਨੇ ਮਾਸਟਰ ਜੀ, ਵੀ ਆਪਾਂ ਉਹਨਾਂ ਦੀ ਕੋਠੀ ਤੋਂ ਸਟਾਰਟ ਕਰਨਾ। ਜਦੋਂ ਕੋਈ ਬੰਦਾ ਹੁੰਦਾ ਨਹੀਂ ਵਿੱਚ, ਔਖਾ ਸਮਾਂ, ਉਹਦਾ ਭਰਾਵੋ ਸਾਥ ਦੇਈਦਾ। ਆਪਾਂ ਇੱਥੋਂ ਪ੍ਰੋਗਰਾਮ ਲੈ ਕੇ ਤੁਰਾਂਗੇ, ਸਾਨੂੰ ਇਹ ਹੁਕਮ ਕਰਨਗੇ, ਅਸੀਂ ਉਹ ਪ੍ਰੋਗਰਾਮ ਤੇ ਡਾਕਟਰ ਗਾਂਧੀ ਜੀ ਨੂੰ ਲੈ ਕੇ ਜਾਵਾਂਗੇ। ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਦਾ ਗਾਂਧੀ ਜੀ ਨੂੰ।
ਮੈਂ ਮਾਫੀ ਚਾਹੁੰਦਾ ਗਾਂਧੀ ਸਾਹਿਬ, ਇੱਥੇ ਦੋ ਆਪਣੇ ਪਿੰਡਾਂ ਤੋਂ, ਇੱਕ ਬਿੱਟੂ ਜੀ ਇੱਥੇ ਬੈਠਣਗੇ, ਦਫ਼ਤਰ ਚਲਾਉਣਗੇ। ਬਿੱਟੂ ਜੀ, ਤੁਹਾਡੀ ਜ਼ਿੰਮੇਵਾਰੀ ਹੋਊ, ਨਾਲ ਗੁਰਚਰਨ ਜੀ ਤੁਹਾਡੇ ਬੈਠ ਜਾਣਗੇ, ਵਿਵੇਕ ਜੀ ਤੇ ਸ਼ਹਿਰੀ ਹਰੀ ਸੇਠ ਜੀ ਔਰ ਬਾਦਲ ਸਾਹਿਬ, ਤੁਸੀਂ ਸਾਰੇ ਪ੍ਰੋਗਰਾਮ ਉਡੀਕਣੇ ਆ। ਜਿਹੜਾ ਮਤਭੇਦ ਕਿਸੇ 'ਚ ਨਹੀਂ ਹੋਣਾ ਚਾਹੀਦਾ। ਇਹ ਕਾਂਗਰਸ ਪਾਰਟੀ ਦੀ ਮੁਹਿੰਮ ਹੈ। ਆਪਾਂ ਆਪਣੇ ਸੰਵਿਧਾਨ ਨੂੰ ਬਚਾਉਣਾ ਹੈ, ਆਪਣੇ ਦੇਸ਼ ਦੀ ਕੁਰਬਾਨੀਆਂ ਨੂੰ ਬਚਾਉਣਾ ਹੈ। ਇਹ ਆਪਣੇ ਦੇਸ਼ ਦਾ ਭਵਿੱਖ ਦਾ ਸਵਾਲ ਹੈ, ਨਹੀਂ ਤਾਂ ਇਤਿਹਾਸ ਦੇ ਪੰਨਿਆਂ 'ਚ ਲਿਖੇ ਜਾਵਾਂਗੇ, ਆਪਣਾ ਨੁਕਸਾਨ ਹੋ ਜੂ, ਉਹ ਦੁਬਾਰਾ ਉੱਠਣਾ ਨਹੀਂ। ਹੁਣ ਮੈਂ ਬੇਨਤੀ ਕਰਨ ਚੱਲਿਆ ਗਾਂਧੀ ਸਾਹਿਬ ਨੂੰ ਤੁਹਾਡੇ ਨਾਲ ਰੂਬਰੂ।
ਮੈਂ ਗੁਰਵਿੰਦਰ ਸਿੰਘ ਵਿਰਕ, ਜ਼ਿਲ੍ਹਾ ਜਨਰਲ ਸੈਕਟਰੀ ਕਾਂਗਰਸ ਪਾਰਟੀ ਹੈ। ਅੱਜ ਜਿਹੜਾ ਸਾਡਾ ਇੱਥੇ ਦਫ਼ਤਰ ਦਾ ਧਰਮਵੀਰ ਗਾਂਧੀ ਦਾ ਉਦਘਾਟਨ ਕੀਤਾ ਗਿਆ ਹੈ, ਪਹਿਲੀ ਗੱਲ ਤਾਂ ਅਸੀਂ ਰਾਹੁਲ ਗਾਂਧੀ ਜੀ ਨੂੰ, ਉਹਦਾ ਸਮੁੱਚੀ ਕਾਂਗਰਸ ਪਾਰਟੀ ਨੂੰ ਵਧਾਈ ਦਿੰਦੇ ਹੋਏ ਇਹ ਕਹਿੰਦੇ ਕਿ ਸਾਨੂੰ ਇੱਕ ਬਹੁਤ ਵਧੀਆ ਇਮਾਨਦਾਰ ਲੀਡਰ ਜਿਹੜਾ ਨਾਭੇ ਵਿੱਚ, ਪਟਿਆਲੇ ਡਿਸਟ੍ਰਿਕਟ 'ਚੋਂ ਦਿੱਤਾ ਗਿਆ, ਕੌਂਸਟੀਚੁਐਂਸੀ 'ਚੋਂ, ਔਰ ਉਹਨਾਂ ਨੂੰ ਦੇਖਦੇ ਹੋਏ ਪਬਲਿਕ ਦਾ ਅੱਜ ਐਡਾ ਵੱਡਾ ਇਕੱਠ ਸੀਗਾ ਕਿ ਇਹ ਜਿਵੇਂ ਇੱਕ ਰੈਲੀ ਦਾ ਰੂਪ ਧਾਰਿਆ ਹੋਇਆ ਸੀ ਦਫ਼ਤਰ ਉਦਘਾਟਨ ਦੇ ਵਿੱਚ। ਤਾਂ ਉਹਦੇ ਵਿੱਚ ਕਾਕਾ ਰਣਦੀਪ ਜੀ ਵੀ, ਆਪਣੀ ਮੈਡਮ ਗੁਰਸ਼ਰਨ ਕੌਰ ਰੰਧਾਵਾ ਜੀ ਵੀ, ਆਪਣੇ ਡੀਆਈਜੀ ਢਿੱਲੋਂ ਸਾਹਿਬ, ਬੜੇ ਵੱਡੇ ਵੱਡੀਆਂ ਹਸਤੀਆਂ ਸਾਰੀਆਂ ਆਈਆਂ ਸੀ। ਔਰ ਇਕੱਠ ਦੇਖ ਕੇ ਜੋ ਸਾਡਾ ਅੱਜ ਨਾਭੇ ਸ਼ਹਿਰ ਦਾ ਔਰ ਪਿੰਡਾਂ ਦਾ ਜੋ ਇੱਥੇ ਇਕੱਠ ਸੀਗਾ, ਘੱਟੋ ਘੱਟ ਵੀ 2000 ਬੰਦੇ ਦਾ ਇਕੱਠ ਸੀਗਾ ਦਫ਼ਤਰ ਉਦਘਾਟਨ ਖਾਤਰ। ਔਰ ਇੱਥੋਂ ਯਕੀਨੀ ਸਾਨੂੰ ਇਹ ਹੋ ਰਿਹਾ ਕਿ ਧਰਮਵੀਰ ਗਾਂਧੀ ਜੀ ਪੰਜਾਬ ਦੇ ਵਿੱਚੋਂ ਨੰਬਰ, ਨਾਭਾ ਡਿਸਟ੍ਰਿਕਟ ਦੇ ਵਿੱਚੋਂ ਪਹਿਲੇ ਨੰਬਰ 'ਤੇ ਲੀਡ ਲੈ ਕੇ ਜਿੱਤ ਕੇ ਆਉਣਗੇ। ਤੇ ਜਿਹੜੇ ਅਸੀਂ ਧਰਮਸੋਤ ਜੀ ਦੇ ਸ਼ੁਰੂ ਤੋਂ ਉਹਦੇ ਨਾਲ ਤੁਰੇ ਆ ਰਹੇ ਹਾਂ ਔਰ ਉਹਨਾਂ ਨੂੰ ਜਿਹੜਾ ਇਹ 8 ਤਰੀਕ ਦੀ ਜ਼ਮਾਨਤ ਲੱਗੀ ਹੋਈ ਆ, ਉਹ ਤਕਰੀਬਨ ਜ਼ਮਾਨਤ ਦੇ ਉੱਤੇ ਰਿਹਾ ਵੀ ਹੋ ਜਾਣਗੇ। ਕੋਈ ਐਡਾ ਕੇਸ ਨਹੀਂ ਹੈ, ਸਿਰਫ ਇੱਕ ਪੋਲੀਟੀਕਲ ਸਟੰਟ ਬਣਾਇਆ ਹੋਇਆ ਇਲੈਕਸ਼ਨ ਕਰਕੇ, ਜਿਹੜਾ ਉਹਨਾਂ ਨੂੰ ਅੰਦਰ ਜਾਣ ਕੇ ਲਮਕਾ ਰਹੇ ਨੇ। ਔਰ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਵੀ ਮੈਂ, ਚਰਨਜੀਤ ਬਾਤਲ ਜੀ, ਵਿਵੇਕ ਜੀ ਔਰ ਬਿੱਟੂ ਜੀ, ਸਾਰਿਆਂ ਨੇ ਅੱਜ ਉਹਨਾਂ ਦੀ ਪਿੱਠ ਨਾ ਲੱਗਣ ਦੇ ਹੋਏ ਐਡਾ ਵੱਡਾ ਇਕੱਠ ਉਹਨਾਂ ਦੇ ਨਾ ਹੁੰਦਿਆਂ ਹੋਇਆਂ ਅਸੀਂ ਉਹਨਾਂ ਸਾਰਾ ਨਾਭੇ ਨੂੰ ਸੰਭਾਲ ਕੇ ਬੈਠੇ ਹੋਏ ਹਾਂ ਔਰ ਉਹਨਾਂ ਦੀ ਸਰਪ੍ਰਸਤੀ ਹੇਠ ਹੀ ਸਾਰਾ ਇਹ ਕੰਮ ਚੱਲ ਰਿਹਾ। ਉਹ ਅੱਜ ਭਾਵੇਂ ਅੰਦਰ ਬੈਠੇ ਨੇ, ਚਾਹੇ ਕਿਤੇ ਬੈਠੇ ਨੇ, ਮਗਰ ਉਹਨਾਂ ਦੀ ਹੀ ਰਹਿਨੁਮਾਈ ਥੱਲੇ ਸਾਰਾ ਇਹ ਪ੍ਰੋਗਰਾਮ, ਗਾਂਧੀ ਦੇ ਨਾਲ ਖੜ੍ਹੇ ਨੇ। ਸਾਰਾ ਕੁਛ ਉਹਨਾਂ ਇਕੱਲਾ ਇਕੱਲਾ ਵਰਕਰ ਸਾਧੂ ਸਿੰਘ ਧਰਮਸੋਤ ਜੀ ਦਾ ਅਤੇ ਕਾਕਾ ਰਣਦੀਪ ਜੀ ਦਾ, ਜੋ ਵੀ ਅੱਜ ਸਾਰੇ ਇਕੱਠੇ ਹੋ ਕੇ ਇਸ ਕਾਂਗਰਸ ਪਾਰਟੀ ਨਾਲ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰ ਪਏ ਹੋਏ ਨੇ ਔਰ ਬੜੀ ਵੱਡੀ ਲੀਡ ਨਾਲ ਇੱਥੋਂ ਜਿੱਤ ਕਰਾ ਕੇ ਭੇਜਾਂਗੇ।
ਅੱਜ ਡਾਕਟਰ ਧਰਮਵੀਰ ਗਾਂਧੀ ਜੀ ਦਾ ਜਿਹੜਾ ਨਾਭਾ ਵਿਖੇ ਇੱਕ ਦਿਹਾਤੀ ਦਾ ਔਰ ਸ਼ਹਿਰੀ ਦਾ ਸਾਂਝਾ ਆਫਿਸ ਖੋਲ੍ਹਿਆ ਗਿਆ, ਜਿਹਦੇ ਵਿੱਚ ਪਿੰਡਾਂ ਤੋਂ ਸਾਡੇ ਪੰਚ ਸਰਪੰਚ, ਜਿਸ ਤਰ੍ਹਾਂ ਜੇ ਮੈਂ ਕਹਾਂ ਭੀਮ ਜੀ ਖੜ੍ਹੇ ਨੇ ਸਰਪੰਚ ਸਾਹਿਬ, ਤਾਬੀ ਜੀ ਖੜ੍ਹੇ ਨੇ, ਗੋਲੂ ਜੀ ਖੜ੍ਹੇ ਨੇ, ਸਾਰੇ ਇਹ ਪਿੰਡਾਂ ਤੋਂ ਇਹਨਾਂ ਨੇ ਵੱਧ ਚੜ੍ਹ ਕੇ ਜੋ ਅੱਜ ਦਫ਼ਤਰ ਦੇ ਵਿੱਚ ਜਿਹੜੇ ਆਪਣੇ ਪਿੰਡਾਂ ਤੋਂ ਆਪਣੇ ਮੈਂਬਰ ਸਾਹਿਬਾਨ ਲੈ ਕੇ ਆਏ ਨੇ। ਔਰ ਸ਼ਹਿਰ ਤੋਂ ਮੈਂ ਸ਼ਹਿਰ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ, ਇੰਨੀ ਵੱਡੀ ਗਿਣਤੀ ਦੇ ਵਿੱਚ ਜੋ ਅੱਜ ਦਫ਼ਤਰ ਖੋਲ੍ਹਿਆ, ਇੱਕ ਰੈਲੀ ਦਾ ਰੂਪ ਧਾਰਿਆ।